ਆ ਜਾ, ਆ ਜਾ, ਤੇਰੇ ਮਾਮੇ ਨੇ ਏਸੀ ਲਵਾ ਕੇ ਦਿੱਤਾ। ਹੁਣ ਆਪਾਂ ਠੰਡੀ ਠੰਡੀ ਹਵਾ ਖਾਇਆ ਕਰਾਂਗੇ।
ਚੱਲ ਚੱਲ ਚੱਲ।
ਐਂ ਕਰਾਂ, ਪਾਸੇ ਕਰ ਦੇ ਆ, ਮੰਜਾ ਲਿਆਉਣਾ ਮੈਂ।
ਹੈ ਕਰਦਾ ਕਰਦਾ, ਆ ਜਾ ਆ ਜਾ।
ਆ ਜਾ, ਆ ਜਾ, ਮੰਜਾ ਮੂਹਰੇ ਡਾਵਾਂਗੇ ਆਪਾਂ।
ਮੈਂ ਡਾਊਂਗਾ।
ਇੱਕ ਮਿੰਟ,
ਚੱਲ ਡਾ।
ਮੈਂ ਮੂਹਰੇ ਪਾਉਂਗਾ ਬਾਈ। ਨਹੀਂ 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 ਯਾਰ, ਮੈਨੂੰ ਪੈ ਜਾਂਦੇ।
ਨਾ ਬਈ ਯਾਰ, ਮੈਂ ਮੁਰੇ ਪਾਉਂਗਾ। ਮੈਂ ਫਿਰ ਥੱਲੇ ਹਟੂੰਗਾ, ਮੈਂ ਦੱਸੀ ਨਾ।
ਲੇਟਿਆ ਤੂੰ ਥੱਲੇ ਥੱਲੇ ਲੈ ਆ, ਲੇਟਿਆ।
ਲੈ
ਚੱਲ ਠੀਕ ਆ ਫਿਰ, ਇੱਥੇ ਹੀ ਪੈ ਜਾ ਤੂੰ।
ਖਤਮ, ਬਾਏ ਬਾਏ,
ਚੱਲ ਚੰਗਾ।
ਆ
ਟਾਟਾ, ਗੁੱਡ ਬਾਏ, ਗਿਆ।
A few moments later.
अभी मजा आएगा ना भिड़ो।
ਪਾਪਾ, ਇਹ ਤੱਤੀ ਹਵਾ ਸੜਦਾ ਓ ਯਾਰ, ਮੈਂ ਤਾਂ ਕਹਿੰਦਾ ਸੀ ਠੰਡੀ ਹਵਾ ਸਿੱਟੂਗਾ। ਚੱਲ ਮਾਮੇ ਨੂੰ ਫੋਨ ਕਰ ਛੇਤੀ।
ਵਾਕਈ ਸਹੀ ਗੱਲ ਆ ਯਾਰ, ਇਹ ਤਾਂ ਮੁੜਕਾ ਲਿਆ ਤਾਂ ਲੈ ਕੰਜਰ ਦੇ ਨੇ। ਲਾਉਣਾ ਤੇਰੇ ਮਾਮੇ ਨੂੰ ਫੋਨ ਮੈਂ। ਮੈਨੂੰ ਲੱਗਦਾ ਉਹਨਾਂ ਨੇ ਆਪਦੀ ਕੁੜੀ ਦਾ ਤਲਾਕ ਦਵਾਉਣਾ, ਤਲਾਕ। ਲਿਆ ਫੋਨ ਕਰਾਂ, ਲਾਉਣਾ ਫੋਨ ਮੇਰੇ। ਤੱਤੀ ਹਵਾ ਸਿੱਟਦਾ ਮੇਰੇ ਸਾਲੇ ਦਾ। ਲਾਉਣਾ ਤੇਰੇ ਮਾਮੇ ਨੂੰ ਫੋਨ ਮੈਂ।
ਲਾ ਲਾ ਯਾਰ।
ਅਗੇ ਏਸੀ ਦਵਾਤਾ, ਏਸੀ ਦਵਾਤਾ। ਅਗੇ ਠੰਡੀ ਹਵਾ ਸਿੱਟੂ, ਠੰਡੀ ਹਵਾ ਸਿੱਟੂ, ਗਰਮੀਆਂ 'ਚ ਵਧੀਆ ਸਿੱਟੂਗਾ।
ਸਹੀ ਗੱਲ ਆ। ਆ ਸੜਦਾ ਹੈ ਨਹੀਂਗਾ।
ਲਾਉਣਾ ਲਾਉਣਾ ਲਾਉਣਾ, ਇੱਕ ਮਿੰਟ। ਉਹ ਹੈਲੋ ਗੁਰਦਿਆਲ।
ਓ ਹੈਲੋ ਭਾਈਆ।
ਉਹ ਤੁਸੀਂ ਤਾਂ ਕਹਿੰਦੇ ਸੀ ਇਹ ਠੰਡੀ ਹਵਾ ਸਿੱਟੂਗਾ, ਇਹ ਤਾਂ ਤੱਤੀ ਸਿੱਟੀ ਜਾਂਦਾ ਮੇਰੇ ਸਾਲੇ ਦਾ। ਅਸੀਂ ਤਾਂ ਪਸੀਨੋ ਪਸੀਨੀ ਹੋ ਗਏ ਅਸੀਂ ਤਾਂ ਯਾਰ।
ਉਹ ਬੈਠੇ ਕਿੱਥੇ ਹੋ?
ਉਹ ਅਸੀਂ ਤਾਂ ਕੋਠੇ ਤੇ ਡਾਹਿਆ ਮੰਜਾ, ਜਿੱਥੇ ਪੱਖਾ ਜਿਹਾ ਚੱਲੀ ਜਾਂਦਾ, ਉਹਦੇ ਸਾਹਮਣੇ ਅਸੀਂ ਬੈਠੇ ਆ।
ਉਹ ਭਾਈਆ, ਇਹ ਕੰਪਰੈਸ਼ਰ ਆ, ਏਸੀ ਥੱਲੇ ਆ।
ਅੱਛਾ, ਉਹ ਡੱਬਾ ਜਿਹੜਾ ਲੱਗਿਆ ਉਹ ਸਿੱਟੂਗਾ ਠੰਡੀ ਹਵਾ?
ਆਹੋ।
ਠੀਕ ਆ ਫਿਰ, ਫੋਨ ਨਾ ਕੱਟੀ ਫਿਰ, ਜੇ ਨਾ ਸਿੱਟਿਆ ਨਾ ਤਾਂ ਏਸੀ ਜਿਹਾ ਲੈ ਜਾਓ ਆ ਵਾਪਸ ਕਰਕੇ।
ਉਹ ਠੀਕ ਆ, ਠੀਕ ਆ।
ਅਸੀਂ ਹੁਣੇ ਹੀ ਆਨੇ ਆ, ਕੱਟੀ ਨਾ ਫਿਰ ਅਜੇ ਤੱਕ।
ਤੂੰ ਮਰ ਇਹੋ ਜਿਹਾ ਤੈਨੂੰ ਕਿਤੇ ਪੈ ਜਾਏ ਖਬਰ ਤੈਨੂੰ ਇਹੋ ਜਿਹੇ।